ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਸਿਆਣੇ ਬਜ਼ੁਰਗਾਂ ਨੇ ਹਮੇਸ਼ਾ ਤੋਂ ਕਿਹਾ ਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈਗਾ। ਇਹ ਜਦੋਂ ਖੁਸ਼ੀ ਦੇ ਮੌਕੇ ਤੇ ਜਿਹੜਾ ਕਿ ਬੈਂਡ ਬਾਜੇ ਦਾ ਜਿਹੜਾ ਕੰਮ ਕੀਤਾ ਜਾਂਦਾ ਸੀਗਾ, ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਇਕੱਠੀ ਹੋਈ ਹੈਗੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿ ਈਟੀਓ ਸਾਹਿਬ ਦੇ ਲਈ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦੇ ਦੇ ਲਈ ਐਸੀ ਭੱਦੀ ਸ਼ਬਦਾਵਲੀ ਵਰਤੀ ਹੈ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਡਟ ਕੇ ਖੜੀ ਹੈ। ਦਲਿਤਾਂ ਦੇ ਨਾਲ ਕੋਈ ਵੀ ਅਗਰ ਗਲਤ ਸ਼ਬਦਾਵਲੀ ਵਰਤੂਗਾ ਜਾਂ ਕੋਈ ਵੀ ਉਹਨਾਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਪਰ ਇਹ ਸਮਾਜ ਦੇ ਵਿੱਚ ਉਹਨਾਂ ਨੂੰ ਕੋਈ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ ਤੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈਗੀ। ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਖੜੇ ਹੈਗੇ ਆ। ਪ੍ਰਤਾਪ ਸਿੰਘ ਬਾਜਵਾ ਸਮੂਹ ਜਿਹੜੀ ਕਿ ਪੰਜਾਬ ਦੇ ਵਾਸੀਆਂ ਤੋਂ ਮਾਫੀ ਮੰਗੇ ਤਾਂ ਕਿ ਉਹ ਕਹੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ ਕਿ ਮੈਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਵੱਲੋਂ ਪੰਜਾਬ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਕਿ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਹੈਗੇ ਆ, ਇਹ ਬਹੁਤ ਗਲਤ ਗੱਲ ਹੈਗੀ ਆ। ਇਹਦੀ ਪੁਰਜ਼ੋਰ ਮੈਂ ਨਿਖੇਧੀ ਕਰਦਾ ਹੈਗਾ।
ਕੋਈ ਗਲਤ ਨਹੀਂ ਕਿਹਾ ਕੁਝ ਵੀ। ਉਹ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਬੈਂਡ ਵਜਾਉਣ ਦਾ ਕੰਮ ਕਰਦੇ, ਕਹਿੰਦੇ ਮੈਂ ਤਾਂ ਉੱਦਾਂ ਕਿਹਾ ਕਿ ਅਸੀਂ ਬੈਂਡ ਵਜਾਵਾਂਗੇ ਇਹਨਾਂ ਦਾ, ਤੇ ਤੁਸੀਂ ਇਹ ਜਾਤ ਪਾਤ ਦੇ ਆਧਾਰ ਤੇ ਫਿਰ ਗੱਲ ਕਿਉਂ ਚੱਕ ਰਹੀ ਆਮ ਆਦਮੀ ਪਾਰਟੀ?
ਦੇਖੋ ਭਾਈ ਸਾਹਿਬ, ਮੈਂ ਸਾਫ਼ ਲਫ਼ਜ਼ਾਂ 'ਚ ਗੱਲ ਦੱਸਣ ਲੱਗਾ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੈਂ ਕੱਲੇ ਕੱਲੇ ਦਾ ਬੈਂਡ ਵਜਾਊਂਗਾ। ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਸੇ ਹੋਰ ਬੰਦੇ ਲਈ ਕਾਹਤੇ ਨਹੀਂ ਇਹ ਲਫ਼ਜ਼ ਯੂਜ਼ ਕੀਤੇ। ਉਹਨਾਂ ਨੇ ਗੱਲ ਤਾਂ ਹੀ ਯੂਜ਼ ਕੀਤੀ ਕਿਉਂਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਬੈਂਡ ਬਾਜੇ ਦਾ ਕੰਮ ਕਰਦੇ ਸੀ ਕਿ ਤਦੇ ਕਰਕੇ ਉਹਨਾਂ ਨੂੰ ਪਤਾ ਨਹੀਂ।
ਉਹੀ ਗੱਲ ਆ ਨਾ, ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਕਹਿੰਦੇ ਮੈਂ ਤਾਂ ਪੰਜਾਬੀ ਦਾ ਮੁਹਾਵਰਾ ਸੁਣਾਇਆ, ਕਹਿੰਦੇ ਮੈਂ ਤਾਂ।
ਹੁਣ ਜਿਹੜੇ ਕਿ ਪੰਜਾਬ ਦੇ ਲੋਕ ਉਹਨਾਂ ਲਈ ਡਟ ਕੇ ਜਦੋਂ ਉਹਨਾਂ ਦੇ ਵਿਰੁੱਧ ਖੜੇ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਲਫ਼ਜ਼ ਉਹਨਾਂ ਨੇ ਸਹੀ ਬੋਲਿਆ, ਕਿਹੜਾ ਲਫ਼ਜ਼ ਉਹਨਾਂ ਨੇ ਗਲਤ ਬੋਲਿਆ। ਜਦੋਂ ਜਦੋਂ ਕਿਸੇ ਦਲਿਤ ਸਮਾਜ ਦੇ ਕਿਸੇ ਵੀ ਭਰਾ ਦੇ ਖਿਲਾਫ ਬੋਲਿਆ ਜਾਊਗਾ ਤੇ ਇੱਦਾਂ ਆਮ ਆਦਮੀ ਪਾਰਟੀ ਪੰਜਾਬ ਦੇ ਲੋਕ ਹਮੇਸ਼ਾ ਉਹਨਾਂ ਦੇ ਹਿੱਤ ਲਈ ਖੜੇ ਹੋਏ।
ਤੁਸੀਂ ਇੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਕਾਂਗਰਸ ਦੇ ਦਫ਼ਤਰ ਬਾਹਰ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਬੰਦੇ ਸਿਰਫ ਤੁਸੀਂ ਵੀਹ ਇਕੱਠੇ ਕਰਕੇ ਇੱਥੇ ਕਰ ਰਹੇ ਹੋ ਜੀ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਦੇ ਥੋੜ੍ਹੀ ਹੁੰਦੇ ਨੇ ਜੀ।
ਜੀ। ਭਾਈ ਸਾਹਿਬ, ਗਿਣਤੀ ਚੰਗੀ ਤਰ੍ਹਾਂ ਕਰਨੀ ਸਿੱਖੋ ਵੀ ਜੇ ਤੁਹਾਡੀ ਜੇ ਗਿਣਤੀ ਹੈ ਨਾ, ਤੁਹਾਡਾ ਵੀ ਉਹੀ ਹੈ ਕਿ ਬਾਰਾਂ ਪੰਜਾ ਅੜਤਾਲੀ, ਤੁਸੀਂ ਵੀ ਕਾਂਗਰਸ ਦਾ ਹੀ ਸਪੋਰਟ ਕਰ ਰਹੇ ਆ ਕਿ ਤੁਸੀਂ ਪਹਿਲਾਂ ਗਿਣਤੀ ਕਰੋ ਕਿ ਇਹ ਵੀਹ ਬੰਦੇ ਪਿੱਛੇ ਨੂੰ ਪਹਿਲਾਂ ਗਿਣਤੀ ਕਰੋ। ਮੈਂ ਨੈਗੇਟਿਵ ਗੱਲ ਨਾ ਕਰੋ, ਦਲਿਤ ਸਮਾਜ ਦੀ ਗੱਲ ਕਰੋ, ਉਹਨਾਂ ਦੇ ਨਾਲ ਖੜਨੇ ਵਾਲੀ ਗੱਲ ਕਰੋ।
ਨਹੀਂ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਦਾ ਹੁੰਦਾ ਜੀ? ਨਹੀਂ, ਦਲਿਤ ਸਮਾਜ ਦੀ ਤਾਂ ਮੈਂ ਸਵਾਲ ਹੀ ਨਹੀਂ ਪੁੱਛ ਰਿਹਾ ਜੀ।
ਜੇ ਇਹਨਾਂ ਨੂੰ ਗੱਲ ਛੱਡ ਦਿਓ, ਤੁਸੀਂ ਵੀਹ ਵੀਹ ਬੰਦਿਆਂ ਵੀਹ ਬੰਦਿਆਂ ਵਾਲੀ ਗੱਲ ਨਾ ਕਰੋ।
ਤੁਸੀਂ ਬਾਰਾਂ ਪੰਜ ਅੜਤਾਲੀ ਵਾਲੀ ਗੱਲ ਕਰ ਰਹੇ ਹੋ, ਇੱਦਾਂ ਤਾਂ ਮੁੱਖ ਮੰਤਰੀ ਨੇ ਵੀ ਚੰਡੀਗੜ੍ਹ ਦੇ ਸਪੈਲਿੰਗ ਗਲਤ ਦੱਸ ਦਿੱਤੇ, ਜੱਜੇ ਟੀਪੇ ਗੱਡੇ ਦੇ ਦਿਹਾੜੀ ਘੱਗੇ ਨੂੰ ਡਾੜਾ।
ਜੇ ਮੈਂ ਉਹ ਛੱਡ ਦਿਓ ਇਹਨਾਂ ਗੱਲਾਂ ਨੂੰ। ਦੇਖੋ, ਜਿਹੜੀ ਮੁੱਦੇ ਦੀ ਗੱਲ ਆ ਉਹ ਗੱਲ ਕਰੋ। ਜਿੱਥੇ ਦਲਿਤ ਭਰਾ ਦੇ ਸਮਾਜ ਦੀ ਜਿਹੜੀ ਗੱਲ ਹੈਗੀ ਆ, ਆਪਾਂ ਉਹਨਾਂ ਦੇ ਹਿੱਤ ਲਈ ਖੜੇ ਆ। ਜਿਨ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਗਲਤ ਬੋਲਿਆ, ਆਮ ਆਦਮੀ ਪਾਰਟੀ ਏਦਾਂ ਹੀ ਹਿੱਕ ਤਾਣ ਕੇ ਹਮੇਸ਼ਾ ਖੜੀ ਰਹੂਗੀ ਜਿਨ੍ਹਾਂ ਨੇ ਕੋਈ ਗਲਤ ਲਫ਼ਜ਼ ਬੋਲੇ ਹੈਗੇ ਆ।
ਨਰਿੰਦਰ ਨਰਿੰਦਰ ਕੌਰ ਭਰਾ ਜੀ ਕਹਿੰਦੇ ਨੇ ਕਿ ਸੀਐਮ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਬੰਦ ਕਮਰੇ ਮੀਟਿੰਗ ਦੀ ਆਫਰ ਦੇ ਰਹੇ ਨੇ, ਕਰੋੜਾਂ ਦੀ ਆਫਰ ਦੇ ਰਹੇ ਨੇ। ਉਹ ਕਹਿੰਦੇ ਮੈਂ ਤਾਂ ਉਹਨਾਂ ਨੂੰ ਜਾਣਦਾ ਤੱਕ ਵੀ ਨਹੀਂ ਜੀ।
ਤੁਸੀਂ ਇਸ ਗੱਲ ਦੀ ਜਿਹੜੀ ਹੈਗੀ ਆ ਤੁਹਾਨੂੰ ਪੂਰਨ ਤੌਰ ਤੇ ਜਿਹੜੇ ਕਿ ਜਵਾਬ ਮਿਲ ਗਏ ਹੈਗੇ ਆ। ਠੀਕ ਹੈ ਜੀ, ਤੁਸੀਂ ਜਾਣਬੁੱਝ ਕੇ ਪ੍ਰੋਗਰਾਮ ਨੂੰ ਖਰਾਬ ਨਾ ਕਰੋ।
ਤੋ ਮੇਰਾ ਸਿਰਫ ਇੱਕੋ ਇੱਕ ਮਕਸਦ ਹੈਗਾ ਕਿ ਆਪਾਂ ਦਲਿਤ ਸਮਾਜ ਦੇ ਲਈ ਸਮੂਹ ਆਮ ਆਦਮੀ ਪਾਰਟੀ ਖੜੀ ਹੈਗੀ ਆ। ਪਰ ਜਿਹੜੀ ਤੁਸੀਂ ਗੱਲ ਕਹੀ ਕਿ ਵੀਹ ਬੰਦੇ ਖੜੇ ਆ, ਇਹ ਇਸ ਗੱਲ ਦਾ ਬਹੁਤ ਦੁੱਖ ਲੱਗਾ ਸਾਨੂੰ ਕਿ ਤੁਸੀਂ ਜਾਣਬੁੱਝ ਕੇ ਇਹ ਗੱਲ ਕਰ ਰਹੇ ਹੈਗੇ। ਹਾਂਜੀ, ਕੋਈ ਗੱਲ ਨਹੀਂ, ਬਣਦੀ ਕਾਰਵਾਈ ਜਿਹੜੀ ਕਿ ਸੀਨੀਅਰ ਉੱਚ ਲੀਡਰ ਤੱਕ ਪਹੁੰਚੀ, ਸ਼ਿਪ ਤੱਕ ਪਹੁੰਚ ਗਈ ਹੈਗੀ, ਉਹਨਾਂ ਤੇ ਜਲਦੀ ਕਾਰਵਾਈ ਕੀਤੀ ਜਾਊਗੀ।
ਪ੍ਰਧਾਨ ਜੀ, ਜਿਹੜਾ ਮੀਡੀਆ ਸਵਾਲ ਪੁੱਛਦਾ, ਕਿਉਂ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਤੋਂ ਖਿਲਾਫ ਚੱਲ ਰਿਹਾ? ਕਿਉਂਕਿ ਇਹੀ ਮੀਡੀਆ ਤੁਹਾਡਾ ਜਦੋਂ ਸਾਥ ਦਿੰਦਾ ਸੀ, ਤੁਹਾਨੂੰ ਵਧੀਆ ਲੱਗਦਾ ਹੈਗਾ ਜੀ।
ਦੇਖੋ ਭਾਈ ਸਾਹਿਬ, ਮੀਡੀਆ ਦਾ ਸਤਿਕਾਰ ਕਰਦੇ ਆ ਅਸੀਂ, ਸਾਰੇ ਭੈਣਾਂ ਭਾਈਆਂ ਦਾ ਸਤਿਕਾਰ ਕਰਦੇ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੀ ਹਮੇਸ਼ਾ ਜਿਹੜੀ ਆਵਾਜ਼ ਆ ਤੁਸੀਂ ਲੋਕਾਂ ਦੇ ਘਰ ਤੱਕ ਪਹੁੰਚਾਉਂਦੀ ਆ। ਪਰ ਜਦੋਂ ਤੁਸੀਂ ਕੋਈ ਗੱਲ ਨੈਗੇਟਿਵ ਕਰਦੇ ਆ, ਜਿੱਥੇ ਲੋਕਾਂ ਦੀ ਸਮਾਜ ਦੇ ਲਈ ਅਸੀਂ ਖੜੇ ਆ, ਤੇ ਤੁਸੀਂ ਉਹਦਾ ਨੈਗੇਟਿਵ ਪ੍ਰਚਾਰ ਕਰਦੇ ਆ, ਫਿਰ ਉਹਦੇ ਲਈ ਸਾਨੂੰ ਦੁੱਖ ਲੱਗਦਾ ਹੈਗਾ।
ਨਹੀਂ, ਨੈਗੇਟਿਵ ਪ੍ਰਚਾਰ ਕਿਵੇਂ ਦਾ ਜੀ? ਸਵਾਲ ਪੱਤਰਕਾਰ ਨਾ ਪੁੱਛੇ ਜੀ ਫਿਰ ਤੁਸੀਂ ਲਿਖ ਕੇ ਦਿਆ ਕਰੋਗੇ ਸਵਾਲ ਪੱਤਰਕਾਰਾਂ ਨੂੰ?
ਤੁਸੀਂ ਤੁਸੀਂ ਆ ਕੇ ਇਹ ਗੱਲ ਕੀਤੀ, ਤੁਸੀਂ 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 ਲਾ ਕੇ ਇਹ ਗੱਲ ਕੀਤੀ ਕਿ ਜੀ ਵੀਹ ਬੰਦੇ ਹੈਗੇ ਆ, ਤੁਸੀਂ ਵੀਹ ਬੰਦੇ ਦੇਖਦੇ ਆ, ਦੇਖੋ ਤਾਂ।
ਨਹੀਂ, ਬਿਲਕੁਲ, ਤਾਂ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਨਹੀਂ ਹੁੰਦੇ ਜੀ ਫਿਰ।
ਭਾਈ ਸਾਹਿਬ, ਇਹ ਸਿਰਫ ਹੁਸ਼ਿਆਰਪੁਰ ਜਿਹੜਾ ਹੈਗਾ ਉਹਦੀ ਹੈਗੀ ਦੂਸਰੀ, ਤੁਸੀਂ ਇਸ ਗੱਲ ਤੇ ਉਹ ਨਾ ਕਰੋ। ਜਿਹੜੀ ਆਪਾਂ ਪ੍ਰਤਾਪ ਸਿੰਘ ਬਾਜਵੇ ਗਲਤ ਸ਼ਬਦਾਵਲੀ ਵਰਤੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਸੀਨੀਅਰ ਲੀਡਰਸ਼ਿਪ ਖੜੀ ਹੈ।
ਤੇ ਜਿਹੜਾ ਹੁਣ ਨਰਿੰਦਰ ਕੌਰ ਭਰਾ।